ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। I hope ਕਰਦਾ ਸਾਰੇ ਠੀਕ ਠਾਕ ਹੋਗੇ। ਤੇ ਅੱਜ ਵੀਰੇ ਚੱਲੇ ਜੇ ਫਿਲਮ ਵੇਖਣ। ਸਡਨਲੀ ਪਲਾਨ ਬਣ ਗਿਆ ਆਪਣਾ ਤੇ ਹੁਣ ਚੱਲੇ ਫਿਲਮ ਵੇਖਣ। ਕਰਨ ਲੱਗੇ ਗੱਡੀ ਸਟਾਰਟ ਤੇ ਆਪਾਂ ਅੰਮ੍ਰਿਤਸਰ ਚੱਲੇ ਆ ਫਿਲਮ ਵੇਖਣ। ਹਾਂਜੀ, ਹੋਰ ਵੀਰ ਜੀ ਠੀਕ ਠਾਕ ਜੀ ਸਾਰੇ? ਤੇ ਵੀਰੇ ਅੱਜ ਆਪਾਂ ਇੱਕ ਜ਼ਰੂਰੀ ਅਨਾਉਂਸਮੈਂਟ ਵੀ ਕਰਨੀ ਆ, ਤੇ ਬਾਕੀ ਬਣੇ ਰਹੋ ਵੀਡੀਓ ਦੇ ਨਾਲ। ਤੇ ਢਿੱਲੋਂ ਪ੍ਰੀਤ ਕੋਲ ਚੱਲੇ ਫਿਰ ਅੱਜ ਆਪਾਂ। ਹਾਂਜੀ, ਹੁਣ ਮਿਲਦੇ ਆ ਗੱਡੀ ਮੋੜ ਕੇ। ਠੀਕ ਹੈ ਵੀਰੇ। ਹਾਂਜੀ, ਹੋਰ ਸੁਣਾਓ ਗੱਲਾਂ ਬਾਤਾਂ ਠੀਕ ਠਾਕ ਸਾਰੇ ਵੀਰ? ਤੇ ਵੀਰ ਸਪੋਰਟ ਕਰਨ ਤੇ ਦੇ ਜੇ, ਬਸ ਇਹ ਗੱਲ ਆ ਕਿ ਆਪਣੀਆਂ ਜਿੰਨੀਆਂ ਵੀਡੀਓ ਆ ਸੌ ਦੇ ਵਿੱਚੋਂ ਜਾਂ ਨੱਬੇ ਪਰਸੈਂਟ ਅੱਸੀ ਪਰਸੈਂਟ ਵੀਡੀਓ ਵੇਖਦੇ ਜੇ ਤੁਸੀਂ, ਤੇ ਵਿੱਚੋਂ ਵੀਹ ਕੁ ਪਰਸੈਂਟ ਹੀ ਸਬਸਕ੍ਰਾਈਬ ਕੀਤਾ। ਹਾਂ, ਵੀਹ ਕੁ ਪਰਸੈਂਟ ਸਬਸਕ੍ਰਾਈਬਰ ਹੀ ਆਪਣੇ ਜੁੜੇ ਆ ਵੀਡੀਓ ਦੇ ਨਾਲ ਜ਼ਿਆਦਾ। ਤੇ ਬਾਕੀ ਕਰੋ ਸਪੋਰਟ ਰੱਜ ਕੇ। ਬਾਕੀ ਹੁਣ ਜਾਂਦੇ ਆ ਢਿੱਲੋਂ ਪ੍ਰੀਤ ਨੂੰ ਲੈਣ। ਤੇ ਹੋਰ ਸੁਣਾਓ ਗੱਲਾਂ ਬਾਤਾਂ ਵਧੀਆ ਸਾ। ਗੱਡੀ ਬਾਰੇ ਦੱਸੋ ਕਿੱਦਾਂ ਦੀ ਹੈ, ਕਿੰਨਾ ਦੀ ਫੇਵਰੇਟ ਆ ਗੱਡੀ ਵਰਨਾ? ਤੇ ਜਦੋਂ ਮੈਨੂੰ ਘੱਟੋ ਘੱਟ ਪੰਜ ਸਾਲ ਹੋ ਚੱਲੇ ਨੇ ਇਹਨੂੰ, ਨਜ਼ਾਰੇ ਲਈ ਜੀ ਪੂਰੀ। ਤੇ ਅੱਜ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਕਿ ਹੁਣ ਚੱਲੇ ਹਾਂ ਵੇਖਣ। ਹੋਰ ਸਭ ਵਧੀਆ। ਹਾਂਜੀ ਮਿੱਤਰੋ, ਚੱਲੇ ਜੇ ਫਿਲਮ। ਮਿੱਤਰੋ ਮੈਂ ਤੇ ਢਿੱਲੋਂ ਪ੍ਰੀਤ ਆ ਚੱਲੇ ਜੇ ਫਿਲਮ ਵੇਖਣ। ਤੇ ਹੁਣ ਪਹਿਲਾਂ ਆਪਾਂ ਕਰਾਵਾਂਗੇ ਵਾਲ ਸਟਾਈਲਿੰਗ।
ਹਾਂ ਹਾਂ,
ਹੁਣ ਚੱਲੇ ਜੇ ਸਲੂਨ, ਤੇ ਬਾਅਦ ਦੇ ਵਿੱਚ ਇਹ ਤੁਹਾਨੂੰ ਮਿਲਦੇ ਸਿਨੇਮੇ ਜਾ ਕੇ।
ਸਪੈਸ਼ਲ ਡਿਮਾਂਡ ਤੇ ਚੁੱਕਿਆ ਅੱਜ ਮੈਨੂੰ ਇਹਨੇ।
ਸਪੈਸ਼ਲ ਡਿਮਾਂਡ ਹੈ ਅੱਜ, ਚੱਲੇ ਫਿਲਮ ਵੇਖਣ। ਠੀਕ ਹੈ ਵੀਰੇ, ਮਿਲਦੇ ਰਾਹ ਦੇ ਵਿੱਚ।
ਆਹੋ,
ਚੰਗਾ।
ਤੂੰ ਕਰੇ
ਉਹ ਪਹੁੰਚ ਗਏ ਜੇ ਸਲੂਨ, ਹੁਣ ਕਰਾਵਾਂਗੇ ਸਟਾਈਲਿੰਗ, ਫਿਰ ਜਾਵਾਂਗੇ ਸ਼ਹਿਰ ਨੂੰ। ਹੋਰ ਸੁਣਾਓ ਗੱਲਾਂ ਬਾਤਾਂ ਸਭ ਵਧੀਆ? ਆ ਗਏ ਰੋਕ ਸਟੂਡੀਓ ਫਿਰ। ਇਧਰ ਮੇਰਾ ਯਾਰ ਢਿੱਲੋਂ ਪ੍ਰੀਤ ਦੇਖੋ ਪੂਰੇ ਖਿੜੇ ਪਏ ਆ।
ਕਰਾ ਦਈਏ ਵਾਲ, ਮੁੜ ਕੇ ਜਾਂਦੇ ਸ਼ਹਿਰ।
ਹਾਂ ਠੀਕ ਆ ਵੀਰੇ, ਹੁਣ ਕਰਾਉਣੇ ਆਪਾਂ ਸਟਾਈਲਿੰਗ,
ਬਾਈ ਤੁਹਾਨੂੰ ਸ਼ਹਿਰ ਦਾ ਵਿਖਾਉਣੇ ਵੀ।
ਮੁੜ ਕੇ ਸ਼ਹਿਰ ਮਿਲਦੇ ਤੁਹਾਨੂੰ ਜਾ ਕੇ। ਅਹ ਪੂਰਾ ਕੰਮ ਜ਼ੋਰਾਂ ਤੇ ਚੱਲਣ ਪਿਆ ਸਲੂਨ 'ਚ। ਢਿੱਲੋਂ ਪ੍ਰੀਤ ਨੂੰ ਆਉਣ ਲੱਗਾ ਪਹਿਲਾਂ ਸਟਾਈਲਿੰਗ, ਫਿਰ ਕਰਾਉਣੇ ਆਪਾਂ।
ਢਿੱਲੋਂ ਪ੍ਰੀਤ ਭਰਾ। ਹਾਂਜੀ ਵੀਰੇ, ਵਾਸ਼ਿੰਗ ਹੋ ਗਈ ਆ, ਸਟਾਈਲਿੰਗ ਕਰਨ ਲੱਗੇ ਆ। ਤੇ ਦੇਖਿਓ, ਤੇ ਆ ਕਰਾਉਂਦੇ ਪਰੇ।
ਇਹ ਆਵਾਜ਼ ਨਾ ਨਿਕਲੀ। ਟਾਈਮਿੰਗ ਵੀ ਘੱਟ ਹੋਈ ਵਾਲ ਦੀ, ਟਾਈਮਿੰਗ ਵੀ ਘੱਟ ਹੋਈ। ਟਾਈਮਿੰਗ ਘੱਟ ਹੋ ਗਈ। ਅਸੀਂ ਕਰਾਇਆ ਕੁਝ ਕਿ ਨਹੀਂ? ਉਹ ਕਰਾਓ, ਨਾਲੇ ਬਾਉਂਸ ਵੀ ਰਹਿਣਗੇ। ਕਰਾਟੀ ਹਾਂ ਅਰੇ ਹੁਣ ਤੇ ਸਾਈਜ਼ ਦਾ ਕੀ ਚੱਲਣ ਡਿਆ। ਹਾਂ, ਉਹਦੇ ਪੰਦਰਾਂ ਫੁੱਟ ਹੋ ਜਾਣੇ। ਹਾਂ, ਕੋਈ ਕਟਿੰਗ ਕਰ ਦੇ।
ਹਾਂਜੀ ਮਿੱਤਰੋ,
ਗੱਲ ਕਰਨ ਬੰਦ ਕਰੀ ਹੋ ਜਾਣੀ ਆ।
ਕਰਾ ਲਈ ਸਟਾਈਲਿੰਗ ਤੇ ਦੱਸੋ ਫਿਰ ਕਿੱਦਾਂ ਦੀ ਲੱਗੀ? ਹਾਂਜੀ, ਹੋਰ ਸੁਣਾਓ, ਵਧੀਆ ਵੀਰ? ਹੁਣ ਦੱਸੋ ਕਿੱਦਾਂ ਦੀ ਲੁੱਕ ਆਈ ਆ? ਆ ਢਿੱਲੋਂ ਪ੍ਰੀਤ ਹੋਣੀ ਵੀ ਪੂਰੇ ਹੈਂ ਹੁਣ ਬ- ਹੋਰ ਦੱਸੋ ਗੱਲਬਾਤ, ਸਭ ਠੀਕ ਠਾਕ?
ਤੇ ਹੁਣ ਬਣੇ ਕਿ ਨਹੀਂ ਪੂਰੇ?
ਤੇ ਮਿਲਦੇ ਬਾਕੀ ਤੁਹਾਨੂੰ ਹੁਣ ਸ਼ਹਿਰ ਜਾ ਕੇ, ਤੇ ਆਪਾਂ ਅਨਾਉਂਸਮੈਂਟ ਵੀ ਕਰਨੀ, ਐਂਡ ਤੇ ਕਰਾਂਗੇ ਇੱਕ, ਤੁਹਾਨੂੰ ਪਹਿਲਾਂ ਵੀ ਦੱਸਤਾ ਸਟਾਰਟਿੰਗ 'ਚ।
ਫੋਲੋਅਰ ਕਰੋ ਜਿੰਨੇ ਪਾਉਂਦੇ ਬਣਾਉਂਦੀ ਦੇ।
ਹੂੰ, ਸਹੀ ਗੱਲ ਹੈ। ਹਾਂਜੀ ਮਿੱਤਰੋ, ਰਾਸਤਾ ਵੇਖੋ ਤੁਸੀਂ ਸਾਡੇ ਝਬਾਲ ਤੋਂ ਅੰਮ੍ਰਿਤਸਰ ਵਾਲਾ ਰੋਡ। ਹੁਣ ਜਾਂਦੇ ਪਏ ਜੀ ਫਿਲਮ ਵੇਖਣ। ਸਾਡਾ ਯਾਰ ਢਿੱਲੋਂ ਪ੍ਰੀਤ ਢਿੱਲੋਂ ਪ੍ਰੀਤ। ਹੋਰ ਸੁਣਾਓ ਵੀਰੋ, ਵਧੀਆ ਸਾਰੇ? ਅੱਜ ਤੁਹਾਨੂੰ ਦੱਸਣਾ ਇਹੋ ਹੀ ਕਿ ਆਪਾਂ ਅਨਾਉਂਸਮੈਂਟ ਕਰਨੀ ਇੱਕ। ਅਨਾਉਂਸਮੈਂਟ ਦੇ ਲਈ ਤਿਆਰ ਰਹੋ ਬਸ। ਆਪਾਂ ਐਂਡ ਤੇ ਕਹਿਣਾ ਤੁਹਾਨੂੰ ਇੱਕ ਗੱਲ ਕਿ ਆਪਾਂ ਧਮਾਕਾ ਕਰਨਾ YouTube ਤੇ, YouTube ਤੇ ਧਮਾਕਾ ਐਂਡ ਤੇ।
ਅੱਜ ਐਂਡ ਤੇ ਐਂਡ ਤੇ
ਹੂੰ ਹੋਰ ਵੀਰਿਓ, ਵਧੀਆ ਸਾਰੇ ਨਾ? ਕਮੈਂਟ ਜ਼ਰੂਰ ਕਰਿਆ ਕਰੋ ਕਿੱਦਾਂ ਦਾ ਲੱਗਦਾ ਵਲੋਗ। ਬਾਕੀ ਨਹੀਂ ਚੰਗਾ ਲੱਗਦਾ ਤਾਂ ਵੀ ਦੱਸਿਆ ਕਰੋ, ਤੁਹਾਡੀ ਰਾਏ ਤੇ ਹੀ ਆ।
ਯਾਰ ਅੱਜ ਯਾਰ ਮੇਰੇ ਨੇ ਖੜਿਆ ਮੈਨੂੰ ਘਰੋਂ ਆ ਕੇ, ਕਹਿੰਦਾ ਅੱਜ ਜਾਣਾ ਜਾਣਾ।
ਹਾਂ, ਅੱਜ ਘਰੋਂ ਖੜਿਆ। ਹੂੰ ਏਦਾਂ ਆ। ਹੋਰ ਮਿੱਤਰੋ, ਠੀਕ ਠਾਕ ਜੇ?
ਉਹ ਲਓ ਭਾਜੀ, ਅਸੀਂ ਜਾਣ ਸ਼ਹਿਰ।
ਸ਼ਹਿਰ ਜਾਂਦੇ ਜੇ, ਲਿਆਓ ਨੇਰਿਆ ਕਰੀ YouTube ਤੇ ਵੇਖੋ ਵੀਡੀਓ, ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਵਿਊ ਦਿਓ।
ਆਹੋ ਆਹੋ ਆਹੋ। ਹੂੰ, ਬਸ ਸਹੀ ਗੱਲ ਹੈ, ਸਹੀ ਗੱਲ, ਸਹੀ ਗੱਲ।
ਤੁਹਾਡੀ ਵਿਊਆਂ ਦੀ ਘਾਟ ਜੇ ਬਸ, ਅਸੀਂ ਵੀ ਗਰੀਬ ਕਿਤੇ ਵਲੌਗਰ ਬਣ ਜਾਈਏ। ਮੈਨੂੰ ਵਿਖਾ ਥੋੜਾ
ਆਹੋ,
ਇੱਧਰ ਨੂੰ ਕਰ ਥੋੜਾ, ਮੈਂ ਵਾਈਡ ਚ ਕਰ ਥੋੜੀ। ਠੀਕ ਹੈ ਮਿੱਤਰੋ, ਹੁਣ ਮਿਲਦੇ ਤੁਹਾਨੂੰ ਅਲਫਾ ਮਾਲ ਸ਼ਹਿਰ ਜਾ ਕੇ ਮਿਲਦੇ ਹਾਂ।
ਸ਼ਹਿਰ ਲਾਗੇ ਲਾਗੇ ਜਾ ਕੇ ਇੱਕ ਲਾਗੇ ਜਾ ਕੇ।
ਠੀਕ ਹੈ, ਹਾਂ, ਲਾਗੇ ਆ ਗਏ ਸ਼ਹਿਰ। ਹਾਂਜੀ ਵੀਰੋ, ਕਰ ਲਓ ਦਰਸ਼ਨ ਬਾਬਾ ਨੌ ਸਿੰਘ ਦੇ। ਹਾਂਜੀ, ਹੁਣ ਅਸੀਂ ਪਹੁੰਚ ਗਏ ਅੰਮ੍ਰਿਤਸਰ ਤੇ ਬਾਬਾ ਨੌ ਸਿੰਘ ਦੇ ਗੁਰਦੁਆਰੇ ਥਾਣੀ ਨਿਕਲਣ ਲੱਗੇ ਆ ਤੇ ਕਰ ਲਓ ਦਰਸ਼ਨ। ਵਾਹਿਗੁਰੂ ਕਰ ਸੱਚਾ ਪਾਤਸ਼ਾਹ ਮਿਹਰ ਕਰਿਓ ਬਾਬਾ ਸਮੜਾ ਤੇ।
ਵਾਹਿਗੁਰੂ
ਬਾਬਾ ਨੌ ਸਿੰਘ ਵਾਹਿਗੁਰੂ, ਧੰਨ ਬਾਬਾ ਨੌ ਸਿੰਘ ਜੀ, ਮਿਹਰ ਕਰਿਓ, ਮਿਹਰ ਕਰਿਓ, ਮਿਹਰ ਕਰਿਓ।
ਵਾਹਿਗੁਰੂ
ਵਾਹਿਗੁਰੂ ਸੱਚਾ
ਵਾਹਿਗੁਰੂ ਸਤਨਾਮ।
ਵਾਹਿਗੁਰੂ ਸੱਚਾ ਪਾਤਸ਼ਾਹ, ਧੰਨ ਬਾਬਾ ਨੌ ਸਿੰਘ, ਮਿਹਰ ਕਰਿਓ ਦਾਤਾ, ਮਾਫ ਕਰੀ ਜੇ ਗਲਤੀ ਹੋ ਗਈ ਸੱਚਾ ਪਾਤਸ਼ਾਹ। ਵਾਹਿਗੁਰੂ ਸੱਚਾ ਪਾਤਸ਼ਾਹ। ਹਾਂ ਮਿੱਤਰੋ, ਕਰ ਲਏ ਦਰਸ਼ਨ ਵਾਹਿਗੁਰੂ ਦੇ ਤੇ ਹੁਣ ਮਿਲਦੇ ਤੁਹਾਨੂੰ ਮਾਲ ਦੇ ਵਿੱਚ ਜਾ ਕੇ। ਠੀਕ ਹੈ ਵੀਰੇ, ਕਰਿਓ ਚੈੱਕ ਵੀਡੀਓ, ਚੰਗੀ ਲੱਗੂ ਤੇ ਲਾਈਕ ਕਰ ਦਿਓ, ਜੇ ਨਾ ਲੱਗੂ ਤੇ ਡਿਸਲਾਈਕ ਕਰ ਦਿਓ। ਕਮੈਂਟ ਜ਼ਰੂਰ ਕਰਿਓ ਵੀਰੇ, ਕਿੱਦਾਂ ਦੀਆਂ ਬਣਦੀਆਂ ਵੀਡੀਓ ਦੱਸਿਓ। ਹਾਂਜੀ ਵੀਰੇ, ਪਹੁੰਚ ਗਏ ਜੇ ਅਲਫਾ ਮਾਲ ਅੰਮ੍ਰਿਤਸਰ।
ਲਓ ਭਾਜੀ, ਐਂਟਰ ਹੋਣ ਲੱਗੇ ਬਸ।
ਐਂਟਰ ਹੋਣ ਲੱਗੇ ਬਸ ਹੁਣ, ਦੇਖ ਲਓ।
ਚੱਲ ਨੰਬਰ ਮੈਂ ਅਲਬੇਲੋ ਚੋਕੋ। ਯਾਰ, ਇਹਨਾਂ ਦੇ ਪੈਸੇ ਬੜੇ ਸਿਕਿਉਰਿਟੀ ਚੈੱਕ ਦੇ।
ਆਹੋ।
ਹਾਂਜੀ ਮਿੱਤਰੋ, ਪਹੁੰਚ ਗਏ ਜੀ, ਕਰੋ ਇੱਕ ਵਾਰੀ ਦਰਸ਼ਨ।
ਲੈ ਸਟੋਰ।
ਅਲਫਾ ਮਾਲ ਅੰਮ੍ਰਿਤਸਰ। ਜੇ ਆ ਤਾਂ ਇੱਥੇ ਗੱਡੀ ਟਰੱਕ ਵਿੱਚ ਮਾਰ ਕੇ ਮਰ ਜਾ।
ਟਾਈਮ ਵੇਖ। ਖੋਲ ਦੇ ਪਿਛਲੀ ਡਿੱਗੀ, ਡਿੱਗੀ ਖੁੱਲ ਗਈ।
ਖੋਲ ਦੇ ਡਿੱਗੀ।
ਚਲੋ,
ਉਹ ਪਹੁੰਚ ਗਏ ਜੇ, ਪਾਰਕਿੰਗ ਕਰਤੀ ਗੱਡੀ, ਹੁਣ ਚੱਲੇ ਐਂਟਰੈਂਸ ਕਰਨ ਲੱਗੇ ਆ ਮਾਲ ਦੇ ਵਿੱਚ ਤੇ ਅੱਜ ਬਸ ਐਂਟਰੀ ਹੋਣ ਲੱਗੀ ਆ।
ਬਸ ਐਂਟਰੀ ਹੋਣ ਲੱਗੀ।
ਤੇ ਦੱਸੋ ਫਿਰ ਹੋਰ, ਐਂਟਰੀ ਪੱਕੀ ਤੁਹਾਡੀ। ਹੋਰ ਸੁਣਾਓ ਵੀਰ, ਵਧੀਆ? ਤੇ ਬਾਕੀ ਵੇਖਦੇ ਆ ਕਿਹੜੀ ਫਿਲਮ ਆ ਲੱਗੀ ਆ। ਜੇ ਫਿਲਮ ਵਧੀਆ ਲੱਗੀ ਤੇ ਫਿਰ ਆਪਾਂ ਵੇਖਾਂਗੇ, ਨਹੀਂ ਤਾਂ ਫਿਰ ਖਾਵਾਂ ਪੀਵਾਂਗੇ। ਹਾਂਜੀ, ਹੋਰ ਸੁਣਾਓ, ਵਧੀਆ ਜੀ ਸਾਰੇ? ਵੇਖੋ ਭਰਾ ਅੱਜ ਢਿੱਲੋਂ ਪ੍ਰੀਤ ਹੋਣੀ ਪੂਰੇ ਸਿਖਰਾਂ ਦੇ ਜੇ। ਹਾਂ, ਹੋਰ ਵੀਰ, ਆਪਣਾ ਚੈਨਲ ਨੂੰ ਕਰੋ ਗਰੋ, ਮੋਨੋਟਾਈਜ਼ ਕਰਾ ਦਿਓ ਯਾਰ। ਸਬਸਕ੍ਰਾਈਬ ਜਿਹੜੇ ਕਰਦੇ ਵੀਰ, ਅਨਸਬਸਕ੍ਰਾਈਬ ਨਾ ਕਰਿਆ ਕਰੋ। ਹਾਂਜੀ, ਵੀਡੀਓ ਵੇਖੋ, ਸ਼ੇਅਰ ਕਰੋ। ਹੋਰ ਵਧੀਆ ਸਾਰੇ ਵੀਰ? ਤੇ ਕਰਨ ਲੱਗੇ ਜੇ ਐਂਟਰੀ ਮਾਲ, ਅੰਮ੍ਰਿਤਸਰ ਮਾਲ ਦੇ ਵਿੱਚ। ਹੁਣ ਐਂਟਰੀ ਕਰਕੇ ਤੁਹਾਨੂੰ ਮਿਲਦੇ ਹਾਂ, ਠੀਕ ਹੈ। ਐਂਟਰੀ ਕਰ ਲਈ ਜੇ ਮਾਲ ਦੇ ਵਿੱਚ ਤੇ ਹੁਣ ਚੱਲੇ ਆ ਗਾੜੀ ਫਿਲਮ ਸਿਨੇਮਾ ਹਾਲ
ਟਿਕਟ ਕਰਾਉਣ।
ਟਿਕਟ ਕਰਾਉਣ। ਵੇਖਦੇ ਆ ਕਿੱਦਾਂ ਦੀ ਆ ਫਿਲਮ, ਕਿਹੜੀ ਚੱਲਣ ਦੀ ਆ।
ਅੱਜ ਰਵੀ ਨੇ ਲੈ ਆਂਦਾ ਮੈਨੂੰ, ਮੈਂ ਰਵੀ ਦੇ ਡਿਮਾਂਡ ਤੇ ਆਇਆ।
ਡਿਮਾਂਡ ਵੇਖੋ ਢਿੱਲੋਂ ਪ੍ਰੀਤ ਕਿੱਥੋਂ ਲਿਆਂਦਾ।
ਮੈਂ ਚੱਲ ਆਈ ਜਾਂਦੇ, ਫਿਰ ਵੀ ਆਪਣਾ ਭਰਾ ਵਾ।
ਫੋਨ ਵੇਖੀ, ਆਈਫੋਨ ਕਿਹੜੇ ਆ?
ਇਹਨੇ ਆਹੋ
ਮੈਚਿੰਗ ਦੇ ਵਿੱਚ ਵੀ ਜਾਵਾਂਗੇ, ਆਈਫੋਨ ਵੇਖਾਂਗੇ। ਵਲੌਗਰ ਬੜੇ ਤਗੜੇ ਬੰਦੇ ਆ। ਢਿੱਲੋਂ ਪ੍ਰੀਤ ਹੋਣੀ ਵਲੌਗਰ ਬੜੇ ਤਗੜੇ ਆ।
ਤਈਓ ਖਾਣ ਦਿੰਦੇ ਆ।
ਹਾਂ, ਖਰਚਾ ਚਲੀ ਵੇਖੀ ਰੇਟ ਰੂਟ ਕੀ।
ਖਰਚਾ ਇਹਨੇ ਚੁੱਕਿਆ ਅੱਜ ਮੇਰਾ। ਕਿੰਨੇ ਫੀਸ ਦਿੱਤੀ ਰਵੀ?
ਉਹ ਚੱਲੇ ਜਾਣਾ ਸਿਨੇਮਾ ਹਾਲ, ਉਹਦੇ ਜਾ ਕੇ ਵੇਖਦੇ ਆ ਕਿਹੜੀਆਂ ਫਿਲਮਾਂ ਚੱਲਣ ਦੀਆਂ ਤੇ ਬਾਕੀ ਜੇ ਵਧੀਆ ਲੱਗੀ ਫਿਲਮ ਕੋਈ ਤੇ ਆਪਾਂ ਦੱਸਾਂਗੇ, ਵੇਖਾਂਗੇ ਕਿਹੜੀ, ਤੁਹਾਨੂੰ ਦੱਸਾਂ ਕਿੱਦਾਂ ਦੀ ਫਿਲਮ ਆ। ਹਾਂਜੀ, ਨਾਲੇ ਥੋੜ੍ਹਾ ਬਹੁਤਾ ਫੋਟੋ ਸ਼ੂਟ ਕਰਾਂਗੇ ਕਿਉਂਕਿ ਮਾਲ ਦੇ ਵਿੱਚ ਆਏ ਆ ਤਾਂ ਫੋਟੋ ਸ਼ੂਟ ਬਿਨਾਂ ਆਪਾਂ ਰਹਿ ਨਹੀਂ ਸਕਦੇ। ਤੁਹਾਨੂੰ ਉਹ ਫੋਟੋਆਂ ਜਿਹੜੀਆਂ ਇੰਸਟਾਗ੍ਰਾਮ 'ਤੇ ਵੇਖਣ ਨੂੰ ਮਿਲਣਗੀਆਂ।
ਹਾਂਜੀ ਮਿੱਤਰੋ, ਚੱਲੇ ਜੇ ਸਿਨੇਮਾ ਵੇਖਣ ਕਿਹੜੀਆਂ ਫਿਲਮਾਂ ਲੱਗੀਆਂ ਜਾਣ ਦੇ।
ਕਿੰਨੇ ਬੋਲੇ
ਦੱਸੋ ਮਾਲ ਕਿੱਦਾਂ ਦਾ ਲੱਗਾ? ਆਪਾਂ ਖਰੀਦ ਲਈਏ ਇਹੋ ਜਿਹਾ ਮਾਲ, ਦੱਸਿਓ। ਟੋਇਟਾ ਦੀਆਂ ਗੱਡੀਆਂ ਲੱਗੀਆਂ।
ਰਵੀ ਦੇ ਬਾਪੂ ਦੀ ਸਪੋਰਟ ਪੂਰੀ ਹੁੰਦਾ, ਭਾਵੇਂ ਕੱਲ ਹੀ ਲੈ ਜੋ ਮਰਜ਼ੀ ਕਹਿ ਕਰ ਦਾਂਗੇ।
ਹਾਂ, ਮਾਲ ਖਰੀਦ ਲਈਏ। ਹਾਂ, ਆਪਾਂ ਮਾਲ ਖਰੀਦ ਲਈਏ, ਦੱਸੋ। ਜਦੋਂ ਆਪਣੇ ਦੋ ਲੱਖ ਸਬਸਕ੍ਰਾਈਬਰ ਹੋ ਗਏ ਨਾ, ਆਪਾਂ ਮਾਲ ਪੱਕਾ ਖਰੀਦ ਲੈਣਾ।
ਹਾਂ ਪੱਕਾ।
ਹਾਂ, ਮਾਲ ਪੱਕਾ ਖਰੀਦ ਲੈਣਾ ਮਿੱਤਰੋ ਆਪਾਂ।
ਆਹੋ
ਜਦੋਂ ਦੋ ਹਜ਼ਾਰ ਦੋ ਲੱਖ ਆਪਣੇ ਸਬਸਕ੍ਰਾਈਬਰ ਹੋ ਗਏ ਨਾ, ਉਹਦੇ ਨਾਲ ਆਪਾਂ ਮਾਲ ਖਰੀਦ ਲੈਣਾ। ਦੋ ਲੱਖ ਸਬਸਕ੍ਰਾਈਬਰ ਨਾਲ ਆਪਣੀ ਇਨਕਮ ਬੜੀ ਵੱਧ ਜਾਣੀ ਹੈ YouTube ਤੇ। ਇਹ ਆਪਣਾ ਜੀ ਮਜ਼ਾਕ ਹੀ ਵਿੱਚ ਥੋੜਾ ਬਹੁਤਾ ਗੱਲਾਂ ਬਾਤਾਂ ਤੁਹਾਡੇ ਨਾਲ ਕਰਨਾ ਆ, ਥੋੜਾ ਬਹੁਤਾ ਮਜ਼ਾਕ ਕਰਨਾ, ਇਹਨੂੰ ਸੀਰੀਅਸ ਨਾ ਲਿਓ ਕੋਈ,
ਆਹੋ ਆਹੋ
ਇਹਨੂੰ ਸੀਰੀਅਸ ਨਾ ਲਿਓ। ਤੇ ਲੋਕੀ ਆਪਾਂ ਨੂੰ ਏਦਾਂ ਹਾਂ, ਕੱਲ ਨੂੰ ਆਪਾਂ ਖੋਲਣਾ।
ਆਲਾ ਕੱਲ ਨੂੰ ਆਖਣ ਰਵੀ ਖੋਲੇ ਪੱਕਾ। ਉਹ ਮੁੜ ਕੇ ਆਖੋ ਵੀ ਫ੍ਰੀ ਜਾਣਾ।
ਹੂੰ ਹੋਰ ਦੱਸੋ ਵੀਰਿਓ, ਆਜੋ ਆਜੋ ਤੁਹਾਨੂੰ ਫਿਲਮ ਵਿਖਾਈਏ। ਸੈਨੀਪੋਲਿਸ ਸਿਨੇਮੇ ਦਾ ਨਾਂ ਜੇ। ਟਾਈਮ ਜ਼ੋਨ ਵੀ ਹੈਗਾ ਜੇ, ਜਿਹਨੇ ਆਪਣੇ ਬੱਚਿਆਂ ਨਾਲ ਖੇਡਣਾ ਉਹ ਵੀ ਆ ਸਕਦਾ ਜੇ।
ਹੂੰ
ਸਾਡੇ ਬੱਚੇ ਹਜੇ ਲੱਭਣ ਵਾਲੇ ਆ, ਅਸੀਂ ਤੇ ਬਾਈ ਛੜੇ ਜਾਣ ਜੇ, ਨਾ ਸਾਡੀ ਗਰਲਫ੍ਰੈਂਡ ਨਾ ਕੁਝ, ਤੇ ਆਪਾਂ ਬਸ ਵੇਖਣ ਆਏ ਜੀ ਹੁਣ ਸਿਨੇਮਾ, ਫਿਲਮ ਵੇਖਣ ਆਏ ਸਿੰਗਲ ਬੰਦੇ। ਹੂੰ ਕਮੈਂਟ ਵੀਰੇ ਜ਼ਰੂਰ ਕਰਿਓ, ਵੇਖੀ ਜਿੰਨਾ ਵੇਖ ਲਿਆ ਕਮੈਂਟ ਜ਼ਰੂਰ ਕਰਿਓ। ਆਪ ਬੰਦੇ ਵੇਖੇ ਵੇਖੇ ਲੱਗਦੇ।
ਆਹੋ
ਉਹ ਨਿਰਾਸ਼ਾ ਹੱਥ ਜਾਈ ਯਾਰ, ਫਿਲਮ ਨਹੀਂ ਕੋਈ ਲੱਗੀ। ਹਾਂ, ਹੁਣ ਚੱਲੇ ਹਾਂ ਆਪਾਂ ਖਾਣ ਪੀਣ ਵਾਲੇ ਫੂਡ ਕੋਰਟ ਦੇ ਵਿੱਚ, ਤੇ ਬਾਕੀ ਦੱਸੋ ਫਿਰ ਕੀ ਖਾਂਦੇ ਪੀਂਦੇ ਆ, ਉੱਥੇ ਜਾ ਕੇ ਵੇਖਦੇ ਹਾਂ। ਮਿੱਤਰੋ, ਫਿਲਮਾਂ ਤੇ ਨਹੀਂ ਆਈਆਂ ਪਸੰਦ ਆਪਾਂ ਨੂੰ, ਫਿਲਮ ਨਹੀਂ ਕੋਈ ਲੱਗੀ ਏਡੀ ਵਧੀਆ।
ਕੋਈ ਨਹੀਂ ਲੱਗੀ ਕੋਈ
ਤੇ ਹੁਣ ਆਏ ਫੂਡ ਕੋਰਟ ਦੇ ਵਿੱਚ, ਹੁਣ ਵੇਖਦੇ ਤੇ ਕੀ ਖਾਂਦੇ ਪੀਂਦੇ ਆ, ਤੇ ਤੁਹਾਨੂੰ ਮਿਲਦੇ ਜਾ ਕੇ ਜਾਂ ਕੇ ਐਫ ਸੀ ਤੇ ਜਾਂ ਬਰਗਰ ਕਿੰਗ ਤੇ। ਹਾਂ, ਉੱਥੇ ਜਾ ਕੇ ਵੇਖਦੇ ਆ, ਖਾਂਦੇ ਪੀਂਦੇ ਆ। ਹਾਂਜੀ, ਫੂਡ ਕੋਰਟ ਤੇ ਬਹੁਤ ਜ਼ਿਆਦਾ ਆ, ਬਰਗਰ ਕਿੰਗ ਹੋ ਗਿਆ, ਕੈਫੇ ਟਾਊਨ ਹੋ ਗਿਆ, ਕੇ ਐਫ ਸੀ ਹੋ ਗਿਆ, ਡੋਮੀਨੋਸ ਸਾਰੇ ਆ ਉੱਥੇ। ਕਰਤਾ ਜੀ ਆਰਡਰ ਦੋ ਚਿਕਨ ਬਰਗਰ, ਹੋਰ ਦੱਸਣਾ ਤੇ ਬੜਾ ਹੀ ਆ।
ਕਰ ਜਾ।
ਤੇ ਹੁਣ ਫੋਨ ਨੰਬਰ ਕਰ ਲੱਗੇ ਐਡ ਆਪਣਾ, ਤੇ ਆਰਡਰ ਹੋ ਗਿਆ ਕਨਫਰਮ।
ਚੱਲ ਹੁਣ
ਪ੍ਰੋਸੀਡ ਪੇਮੈਂਟ।
ਕੀ ਫਿਰ ਵੇਖਦੇ
ਕਿਹੜਾ ਯੂ ਪੀ ਆਈ ਚਾਰ ਸੌ ਸੋਲਾਂ ਸਕੈਨ।
ਫਿਲਮ ਭਾਜੀ ਕੋਈ ਸਹੀ ਨਹੀਂ ਲੱਗੀ, ਕਹਿੰਦਾ ਆ ਨਹੀਂ ਵੇਖੀ। ਇਹਨਾਂ ਸਮਝੇ ਵਾਲਾ ਪੈਸੇ ਕਰਕੇ ਰਹਿੰਦੇ।
ਆ ਗਿਆ ਜੀ ਆਪਣਾ ਆਰਡਰ, ਦੋ ਬਰਗਰ ਦੋ ਪੈਪਸੀਆਂ। ਤੇ ਲੱਗੇ ਜੇ ਖਾਣ ਕੇ ਐਫ ਸੀ ਤੋਂ, ਤੇ ਤੁਹਾਨੂੰ ਦੱਸਦੇ ਆ ਕਿੱਦਾਂ ਦੀਆਂ। ਠੀਕ ਹੈ ਜੀ, ਹੋਰ ਸੁਣਾਓ? ਵਧੀਆ ਵੀਰਾ। ਤੇ ਆਪਣਾ ਢਿਲੋਂ ਪ੍ਰੀਤ ਨਾਲ।
ਆਉਂਦੇ ਆ ਪੂਰੀ ਲੱਗੇ ਆ ਖਾਣ, ਫੇਰ ਤੁਹਾਨੂੰ ਦੱਸਦੇ ਹਾਂ। ਇਹ ਸੈਨੇਮਿਕ ਮੋਲ ਯਾਰ ਹੋ ਗਿਆ, ਸੈਨੇਮਿਕ ਮੋਲ।
ਉਹ
ਖਾ ਪੀ ਲਿਆ ਜੀ, ਬਰਗਰ ਖਾ ਲਏ ਜੇ, ਪੂਰਾ ਆਨੰਦ ਆ ਗਿਆ।
ਪੂਰਾ
ਢਿੱਲੋਂ ਹੋਣੀ ਪੂਰੇ ਫਿਕਰਾਂ 'ਚ। ਕੇ ਐਫ ਸੀ ਖਾ ਕੇ ਹੁਣ ਚੱਲੇ ਜੇ ਘਰ ਨੂੰ।
ਪੂਰਾ ਆਨੰਦ ਆਉਂਦਾ, ਪੂਰਾ ਆਨੰਦ।
ਚੱਲੀਏ ਘਰ ਨੂੰ, ਚੱਲੀਏ ਹੁਣ। ਹੁਣ ਘਰ ਨੂੰ ਪਾਉਣ ਲੱਗੇ ਚੱਲੇ, ਕਿਉਂਕਿ ਫਿਲਮ ਯਾਰ ਪਸੰਦ ਨਹੀਂ ਆਈ, ਮਨ ਜਿਹਾ ਉਦਾਸ ਹੋ ਗਿਆ। ਘਰੋਂ ਆਏ ਆ ਫਿਲਮ ਵੇਖਣ। ਹੂੰ ਹੋਰ ਸੁਣਾਓ, ਵਧੀਆ ਸਭ? ਤੇ ਆਪਾਂ ਐਂਡ ਦੇ ਤੇ ਅਨਾਉਂਸਮੈਂਟ ਕਰਨੀ ਹੈ ਇੱਕ, ਤੁਸੀਂ ਵੀਡੀਓ ਵੇਖਿਓ, ਵੀਡੀਓ ਐਂਡ ਤੱਕ। ਹਾਂਜੀ, ਖਾ ਪੀ ਲਿਆ ਜੇ, ਹੁਣ ਪਾਉਣ ਲੱਗੇ ਚਾਲੇ। ਤੇ ਫੋਟੋਆਂ ਫੋਟੋਆਂ ਖਿੱਚ ਲਈਏ ਥੋੜ੍ਹੀਆਂ ਬਹੁਤੀਆਂ, ਫੋਟੋਆਂ ਫਾਟੋਆਂ ਖਿੱਚੀਏ ਹਨਾ,
ਪਹਿਲਾਂ ਸ਼ੂ
ਫੋਟੋਆਂ ਫੋਟੋਆਂ ਖਿੱਚੀਏ ਕਿਤੇ ਜਗ੍ਹਾ ਵੇਖ।
ਸ਼ੂ ਸ਼ੂ ਕਰੀਏ।
ਹੂੰ ਠੀਕ ਆ। ਮੈਂ ਮਿੱਤਰੋ ਆਨੰਦ ਉਰੇ ਜੇ ਘੁੰਮਣਾ ਫਿਰਨਾ ਚਾਹੀਦਾ ਇੱਕ ਵਾਰੀ ਘੁੰਮ ਕੇ, ਜਿਹਦੇ ਨਾਲ ਬੰਦਾ ਰਿਲੈਕਸ ਜਿਹਾ ਰਹਿੰਦਾ। ਉਹ ਵੇਖ ਕੇ ਘੁੰਮ ਫਿਰ ਕੇ ਚੱਲੇ ਜੇ, ਕਿਉਂਕਿ ਫਿਲਮ ਯਾਰ ਫਿਲਮ ਵੱਲੋਂ ਬੜਾ ਨਿਰਾਸ਼ਾ ਹੋਈ ਸਾਨੂੰ। ਤੇ ਹੁਣ ਚੱਲੇ ਜੇ ਘਰਾਂ ਨੂੰ। ਹੂੰ, ਤੇ ਇੱਕ ਦੋ ਕੰਮ ਹੀ ਆਪਾਂ ਨੂੰ, ਉਹਦਾ ਕਰਕੇ ਫਿਰ ਜਾਣਾ ਪਿਆ, ਤੇ ਹੁਣ ਜਾਣਾ ਪਿਆ ਘਰੇ।
ਤਿਆਰ ਹੋ ਮੋੜ।
ਇੱਕ ਦੋ ਕੰਮ ਨਿਪਟਾ ਕੇ ਆਉਂਦੇ ਹੁਣ। ਹਾਂ, ਕੰਮ ਪੈ ਗਏ ਯਾਰਾਂ ਨੂੰ ਇੱਕ ਦੋ, ਤੇ ਫਿਰ ਮਿਲਦੇ ਹਾਂ ਹੁਣ ਤੁਹਾਨੂੰ ਗੱਡੀ ਦੇ ਵਿੱਚ ਜਾ ਕੇ ਘਰੇ। ਹੁਣ ਸਿੱਧਾ ਘਰੇ ਹੀ ਜਾਣਾ ਪੈਣਾ। ਹੂੰ ਹੋਰ ਸੁਣਾਓ, ਵਧੀਆ ਵੀਰ ਸਾਰੇ ਜੀ? ਮਿੱਤਰੋ ਹੁਣ ਪਾਲੇ ਚਾਲੇ, ਚੱਲੇ ਆ ਘਰਾਂ ਨੂੰ। ਵੇਖ ਲਿਆ ਫਿਲਮ ਵੇਖਣੀ ਸੀ ਵੀਰੋ, ਵੇਖੀ ਨਹੀਂ ਗਈ। ਹੁਣ ਆਪਾਂ ਚੱਲੇ ਆ ਘਰ ਨੂੰ ਤੇ ਪਾਲੇ ਚਾਲੇ, ਤੇ ਜਿਹੜੇ ਰਾਹੇ ਆਏ ਸੀ ਉਸੇ ਰਾਹੇ ਚੱਲੇ ਆ। ਠੀਕ ਹੈ ਜੀ। ਤੇ ਆਪਾਂ ਇੱਕ ਅਨਾਉਂਸਮੈਂਟ ਕਰਨੀ ਆ, ਉਹ ਤੁਹਾਨੂੰ ਐਂਡ ਤੇ ਕਰਾਂਗੇ। ਹੁਣ ਆਪਾਂ ਜਾਂਦੇ ਆ ਘਰ ਨੂੰ। ਤੇ ਨਜ਼ਾਰਾ ਆ ਗਿਆ ਇੱਕ ਕੇ ਐਫ ਸੀ ਖਾਣ ਦਾ, ਬਰਗਰ ਬੁਰਗਰ, ਨਜ਼ਾਰੇ ਫੁੱਲ ਆਏ ਜੀ। ਹੋਰ ਦੱਸੋ ਗੱਲਬਾਤ ਕੋਈ, ਕਮੈਂਟ ਵੀ ਜ਼ਰੂਰ ਕਰਿਓ, ਤੁਹਾਡੇ ਰਿਪਲਾਈ ਜ਼ਰੂਰ ਦੇਵਾਂਗੇ। ਤੇ ਬਾਕੀ ਹੁਣ ਤੁਹਾਨੂੰ ਝਬਾਲ ਜਾ ਕੇ ਮਿਲਦੇ ਆ, ਉਹ ਤੇ ਤੁਹਾਨੂੰ ਅਨਾਉਂਸਮੈਂਟ ਕਰਨੀ ਹੈ।
ਉਹ ਲੱਗੇ ਜੇ ਗੱਡੀ 'ਚ ਤੇਲ ਪਾਉਣ। ਢਿੱਲੋਂ ਪ੍ਰੀਤ ਆਂਦਾ ਟੈਂਕੀ ਫੁੱਲ ਕਰਾ ਦੇਣੀ ਆ ਗੱਡੀ ਨੂੰ। ਦੇਖੋ ਆਪਣੀ ਰਾਣੀ ਸਿਮਰਾਂ ਹੈਗੀ ਇਹੋ ਜਿਹੀ ਗੱਡੀ ਕੋਈ, ਇਹ ਵੱਡੀਆਂ ਵੱਡੀਆਂ ਗੱਡੀਆਂ ਨੂੰ ਫੇਲ ਕਰਦੀ ਆ। ਤੇ ਢਿੱਲੋਂ ਪ੍ਰੀਤ ਹੋਣੀ ਆਂਦੇ ਆ ਟੈਂਕੀ ਫੁੱਲ ਕਰਾ ਦੇਣੀ ਆ।
ਕਰਾ ਨਹੀਂ।
ਹਾਂ, ਪੂਰਾ ਪੰਤਾਲੀ ਸੌ ਦਾ ਤੇਲ ਪਾਊ ਢਿੱਲੋਂ ਪ੍ਰੀਤ ਅੱਜ।
ਤੂੰ ਹੀ ਦਿਖਾਉਣਾ
ਹਾਂਜੀ, ਹੋਰ ਸੁਣਾਓ ਗੱਲਾਂ ਬਾਤਾਂ। ਇੱਕ ਸੱਚ ਵੀਰ ਅਨਾਉਂਸਮੈਂਟ ਕਰਨੀ ਆਪਾਂ, ਉਹ ਤਾਂ ਐਂਡ ਤੇ ਕਰਾਂਗੇ। ਅਨਾਉਂਸਮੈਂਟ ਬੜੀ ਖਤਰਨਾਕ ਆ। ਹੂੰ ਤੇ ਹੋਰ ਸੁਣਾਓ ਵੀਰ, ਆਪਣੇ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਫੋਲੋ ਜ਼ਰੂਰ ਕਰੋ ਆਪਾਂ ਨੂੰ, ਤੇ ਤੁਹਾਨੂੰ ਗੱਡੀ ਦਾ ਰਿਵਿਊ ਵੀ ਪਾਉਣਾ ਵਾ, ਤੇ ਉਹਦੇ ਲਈ ਵੀ ਕਮੈਂਟ ਕਰੋ। ਜਿਹੜਾ ਜਿਹੜਾ ਵੀਰ ਕਮੈਂਟ ਕਰੂਗਾ ਆਪਾਂ ਰਿਵਿਊ ਪਾਵਾਂਗੇ ਗੱਡੀ ਦਾ। ਹੂੰ ਹੁਣ ਆਪਾਂ ਪਾਉਣ ਲੱਗੇ ਜੇ ਤੇਲ ਜੀ। ਵੀਰੇ ਵੀ ਪਹੁੰਚ ਚੱਲੇ ਜੇ ਝਬਾਲ, ਤੇ ਆਪਾਂ ਇੱਕ ਅਨਾਉਂਸਮੈਂਟ ਕਰਨੀ ਜੇ, ਬਣੇ ਰਹੋ ਵੀਡੀਓ ਦੇ ਨਾਲ ਐਂਡ ਜੇ ਤੇ ਕਰਾਂਗੇ ਆਪਾਂ ਅਨਾਉਂਸਮੈਂਟ ਕਰਾਂਗੇ ਇੱਕ ਆਪਾਂ ਗਿਵ ਕਰਨੇ ਹੁਣ।
ਐਂਡ ਪਿੰਡ ਜੇ ਲੱਗ ਗਈ ਤੇ ਜਾ ਕੇ ਬਣਾਵਾਂਗੇ।
ਗਿਵ ਇੱਕ ਹੁਣ ਆਪਣਾ ਉਹ ਵੀ ਦੱਸ ਹੀ ਦਈਏ, ਵੀਹ ਹਜ਼ਾਰ ਤੇ ਹੋਣਾ ਜੇ ਵੀਰ ਆਪਣਾ। ਜਿੱਦਣ ਵੀਹ ਹਜ਼ਾਰ ਸਬਸਕ੍ਰਾਈਬਰ ਹੋ ਗਏ ਨਾ, ਉਦਣ ਆਪਾਂ ਗਿਵ ਕਰਨਾ, ਆਈਫੋਨ ਸੋਲਾਂ ਗਿਵ ਕਰਾਂਗੇ ਆਪਾਂ। ਅਨਾਉਂਸਮੈਂਟ ਵੀ ਕਰ ਦਈਏ। ਤੇ ਬਾਕੀ ਵੀਰ ਮੇਰੇ ਉਹ ਗਿਵ ਆਪਾਂ ਕਰਦੇ ਰਵਾਂਗੇ। ਪੰਜਾਹ ਹਜ਼ਾਰ ਤੇ ਸੱਤ ਪ੍ਰੋ ਮੈਕਸ ਕਰ ਦਾਂਗੇ। ਇੱਦਾਂ ਤੁਸੀਂ ਜਦੋਂ ਆਪਣੇ ਸਬਸਕ੍ਰਾਈਬਰ ਪੂਰੇ ਕਰੋਗੇ ਤੇ ਆਹ ਵੀਡੀਓ ਤੇ ਕੋਈ ਕਮੈਂਟ ਕਰੋਗੇ ਪਿਆਰਾ ਜਿਹਾ, ਤੇ ਉਹ ਆਪਾਂ ਕਮੈਂਟਾਂ ਦੇ ਜਿਹਨੇ ਵਧੀਆ ਕਮੈਂਟ ਕੀਤਾ ਹੋਊਗਾ ਤੇ ਆਪਾਂ ਉਹਨੂੰ ਆਈਫੋਨ ਸੋਲਾਂ ਦਵਾਂਗੇ। ਠੀਕ ਹੈ ਵੀਰੇ, ਤੇ ਵੀਡੀਓ ਵੇਖੇ ਰਹੋ ਐਂਡ ਤੱਕ। ਤੇ ਬਾਕੀ ਵੀਡੀਓ ਚੰਗੀ ਲੱਗੀ ਦੱਸਿਓ, ਨਾ ਚੰਗੀ ਲੱਗੀ ਤੇ ਕਮੈਂਟ ਕਰਿਓ। ਠੀਕ ਹੈ ਵੀਰੇ, ਹੋਰ ਸੁਣਾਓ, ਸਭ ਵਧੀਆ ਨਾ? ਗਿਵੇ ਦੀ ਅਨਾਉਂਸਮੈਂਟ ਕਰਤੀ ਜੇ। ਆਹ ਵੀਡੀਓ ਨੂੰ ਪੰਜਾਹ ਜਣਿਆਂ ਨੂੰ ਸ਼ੇਅਰ ਕਰੂਗਾ, ਇੰਸਟਾਗ੍ਰਾਮ ਨੂੰ ਫੋਲੋ ਕਰੂਗਾ ਤੇ ਆਪਣਾ ਕਮੈਂਟ ਪਿਆਰਾ ਜਿਹਾ ਕਰਦੇ ਕੋਈ, ਤੇ ਆਪਾਂ ਤੁਹਾਨੂੰ ਜਦੋਂ ਆਪਣੇ ਵੀਹ ਹਜ਼ਾਰ ਸਬਸਕ੍ਰਾਈਬਰ ਹੋ ਗਿਆ, ਵੀਹ ਹਜ਼ਾਰ ਸਬਸਕ੍ਰਾਈਬਰ ਹੋ ਗਿਆ ਆਪਣਾ, ਉਦੋਂ ਆਪਾਂ ਗਿਵੇ ਕਰਾਂਗੇ। ਠੀਕ ਹੈ ਵੀਰੇ, ਤੇ ਸਪੋਰਟ ਕਰੋ। ਵੀਡੀਓ ਇੱਦਾਂ ਅਪਲੋਡ ਹੁੰਦੀਆਂ ਰਹਿਣਗੀਆਂ, ਜਿੱਦਾਂ ਦੀ ਆਖੋਗੇ ਵੀਡੀਓ ਆਪਾਂ ਉੱਦਾਂ ਦੀਆਂ ਤੁਹਾਨੂੰ ਪਾਵਾਂਗੇ। ਤੇ ਵੀਰ ਕਮੈਂਟ ਜ਼ਰੂਰ ਕਰਿਓ।
ਮਿੱਤਰੋ, ਹੋਣ ਲੱਗੇ ਜੇ ਫੋਟੋ ਸ਼ੂਟ ਕਰਨ।
ਪਿੰਡ ਆ ਕੇ ਵਾਪਸੀ।
ਪਿੰਡ ਆ ਕੇ ਵਾਪਸੀ। ਪਿੰਡ ਦੇ ਕੋਲ ਆਪਣੀ ਆ ਸਭ ਤੋਂ ਫੇਵਰਟ ਜਗ੍ਹਾ ਪੁਲ, ਪੁਲ ਤੇ ਫੋਟੋ ਸ਼ੂਟ ਕਰਨ ਲੱਗੇ ਜੇ।
ਪੁਲ। ਪੁਲ
ਤੇ ਵੀਡੀਓ ਫੋਟੋਆਂ ਆਪਣੀਆਂ ਵੇਖਿਓ, ਇੰਸਟਾਗ੍ਰਾਮ ਤੇ ਕਰਾਂਗੇ ਅਪਲੋਡ, ਤੇ ਜਿਨ੍ਹਾਂ ਨੂੰ ਕਰਿਓ ਪਿਆਰ ਪੂਰਾ। ਹਾਂਜੀ, ਤੇ ਹੁਣ ਇੱਥੇ ਕਰਨ ਲੱਗੇ ਜੀ ਫੋਟੋ ਸ਼ੂਟ, ਤੇ ਬਾਕੀ ਕਰਿਓ ਚੈੱਕ। ਚੰਗਾ ਵੀਰੇ, ਫੋਟੋ ਸ਼ੂਟ ਕਰ ਲਈਏ, ਤੁਹਾਨੂੰ ਵਿਖਾ ਦਈਏ ਜਗ੍ਹਾ। ਹਾਂ ਜੀ, ਇੱਥੇ ਫੋਟੋ ਸ਼ੂਟ ਕਰਨਾ। ਠੀਕ ਹੈ, ਹੁਣ ਫੋਟੋ ਸ਼ੂਟ ਕਰਕੇ ਫਿਰ ਮਿਲਦੇ ਹਾਂ। ਵੀਡੀਓ ਫੋਟੋ ਸ਼ੂਟ ਹੋ ਗਿਆ ਜੀ, ਤੇ ਆਪਾਂ ਜਾ ਕੇ ਹੁਣੇ ਅਪਲੋਡ ਕਰਦੇ ਹਾਂ ਵੀਡੀਓ ਨੂੰ।
ਜਾ ਕੇ ਤੁਹਾਨੂੰ ਕਰਦੇ ਆ।
ਵੇਖਿਓ ਵੀਰ ਜਰੂਰ, ਚੰਗੀ ਲੱਗੂਗੀ ਠੀਕ ਆ, ਤੇ ਮਾੜੀ ਲੱਗੂਗੀ ਤਾਂ ਵੀ ਠੀਕ ਆ।
ਨਹੀਂ, ਗਾਲੀ ਲੱਗਦੀ, ਮਾੜੀ ਲੱਗਦੀ।
ਕਮੈਂਟ ਕਰਿਓ ਵੀਰ, ਵੀਰ ਕਮੈਂਟ ਕਰਿਓ ਜਰੂਰ। ਕਮੈਂਟ ਦੇ ਬਿਨਾ ਔਖਾ ਜੇ, ਕਮੈਂਟ ਕਰੋਗੇ ਵੀਡੀਓ ਨੂੰ ਫੇਰ ਹੀ ਆਪਾਂ ਹਾਂ ਕਮੈਂਟ ਜਰੂਰ ਕਰਿਓ।
ਬੰਦਾ ਗਿਆ ਕੌਣ ਨਾਲ ਭਲਾ ਮਾੜੀ ਕਿੱਦਾਂ ਲੱਗੂ।
ਹਾਂਜੀ, ਤੇ ਅੱਜ ਲਈ ਇੰਨਾ ਹੀ। ਆਪਾਂ ਵੀਡੀਓ ਮਿਲਦੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ, ਤੇ ਸਾਰਿਆਂ ਨੂੰ ਬਾਏ ਬਾਏ ਜੀ।
ਹਾਂ।